ਵਾਰ-ਵਾਰ ਸਾਨੂੰ ਆ ਕੇ ਇੱਥੇ ਪਰੇਸ਼ਾਨ ਕਰਦੇ ਆ, ਸਾਡਾ ਆਪਸੀ ਭਾਈਚਾਰਾ ਖਰਾਬ ਕਰਦੇ ਨੇ। ਤੇ ਤੁਹਾਡੇ ਚੈਨਲ ਦੇ ਮਾਧਿਅਮ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਵੀ ਇਹੋ ਜਿਹੀਆਂ ਹਰਕਤਾਂ ਇਹ ਨਾ ਕਰਨ ਜਿਹਦੇ ਨਾਲ ਸਾਡਾ ਭਾਈਚਾਰਾ ਖਰਾਬ ਹੋਵੇ, ਪਿੰਡ ਦਾ ਮਾਹੌਲ ਖਰਾਬ ਹੋਵੇ।
ਮੇਰਾ ਚੈਲੰਜ ਹੈ ਠੇਕੇਦਾਰਾਂ ਨੂੰ, ਇੱਕ ਮਹੀਨੇ ਦੇ ਡੇਢ ਦੇ ਵਿੱਚ ਜਿੰਨੇ ਨਾਮਧਾਰੀ ਪਿੰਡ ਦੇ ਵਿੱਚ ਠੇਕੇ ਨੇ ਇਹਨਾਂ ਦੇ ਅਸੀਂ ਸਾਰੇ ਬੰਦ ਕਰਾਂਗੇ। ਔਰ ਕੋਈ ਵੀ ਜਾਨੀ ਮਾਲੀ ਸਾਡਾ ਨੁਕਸਾਨ ਹੋਇਆ, ਇਹ ਮਹਿੰਦਰ ਸਿੰਘ ਠੇਕੇਦਾਰ, ਜੋਗਿੰਦਰ ਸਿੰਘ ਤੇ ਸੁਖਪਾਲ ਸਿੰਘ, ਇਹਨਾਂ ਤਿੰਨਾਂ ਨੇ ਕਰਾਉਣਾ ਹੈ। ਪ੍ਰਸ਼ਾਸਨ ਨੂੰ ਵੀ ਅਸੀਂ ਇਹ ਗੱਲ ਕਹਿੰਦੇ ਆ ਵੀ ਇਹਨਾਂ ਦੇ ਸਾਡੇ ਕੋਈ ਵੀ ਇੱਥੇ ਨੁਕਸਾਨ ਪਿੰਡ ਦੇ ਵਿੱਚ ਹੋ ਗਿਆ, ਇਹ ਤਿੰਨੇ ਬੰਦੇ ਜ਼ਿੰਮੇਵਾਰ ਨੇ। ਦਾਰੂ ਅਸੀਂ ਨਿਰੀ ਦਾਰੂ ਨਹੀਂ ਬੰਦ ਕਰਾ ਰਹੇ, ਅਸੀਂ ਗੋਲੀਆਂ, ਭੁੱਕੀ ਜੋ ਵੀ ਹੈ, ਸਾਡਾ ਪਿੰਡ ਬਿਲਕੁਲ ਸ਼ਾਂਤ ਸੀ। ਇਹ ਠੇਕੇਦਾਰ ਅੱਗ ਲਾਉਂਦੇ ਨੇ ਇਹ ਪਿੰਡ ਦੇ ਵਿੱਚ ਇੱਕ ਪੈਸੇ ਦੇ ਵਾਸਤੇ ਖੋਖੇ, ਕਿਸੇ ਤੋਂ ਲੱਖ ਲੈ ਲਿਆ, ਕਿਸੇ ਤੋਂ ਦੋ ਲੈ ਲਿਆ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਖਤਮ ਕਰ ਰਹੇ ਨੇ।
ਉਦੋਂ ਵੀ ਕਮਿਸ਼- ਕਮਿਸ਼ਨਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਅਸੀਂ ਇਹ ਇਲਾਕਾ ਡਰਾਈ ਕਰ ਦਿਆਂਗੇ, ਫਿਰ ਡਰਾਈ ਨਹੀਂ ਕੀਤਾ। ਇਹ ਠੇਕੇਦਾਰ ਜਿਹੜੇ ਨੇ, ਇਹ ਆਪਦੇ ਕਰਿੰਦਿਆਂ ਦੇ ਦੋ ਚਾਰਾਂ ਦੇ ਪਿੰਡਾਂ 'ਚ ਚਲਾਨ ਕਰਵਾ ਕੇ ਇੱਕ ਲੀਗਲੀ ਪੁਆਇੰਟ ਬਣਾ ਕੇ ਚਲੇ ਜਾਂਦੇ ਜੀ, ਉੱਥੇ ਤੇ ਨਜਾਇਜ਼ ਸ਼ਰਾਬ ਵੇਚਦੇ ਆ। ਸਾਡੇ ਪਿੰਡਾਂ ਦੇ ਵਿੱਚ ਕਦੀ ਵੀ ਕਿਸੇ ਨੇ ਨਜਾਇਜ਼ ਸ਼ਰਾਬ ਨਾ ਕੱਢੀ ਆ, ਨਾ ਕਦੀ ਵੇਚੀ ਆ। ਤੇ ਇਹ ਠੇਕੇਦਾਰ ਆਪਦੀ ਦਾਦਾਗਿਰੀ ਕਰਕੇ ਧੱਕੇ ਨਾਲ ਇਹਨਾਂ ਪਿੰਡਾਂ ਦੇ ਵਿੱਚ ਸ਼ਰਾਬ ਵੇਚਣੀ ਚਾਹੁੰਦੇ ਆ।
ਜਿਹੜੇ ਲੋਕ ਦਿਨੇ ਪੀ ਪੀ ਕੇ ਡਿੱਗਦੇ ਸੀ ਜਾਂ ਲੜਾਈਆਂ ਝਗੜੇ ਸੀ, ਉਹ ਬੰਦ ਹੋ ਚੁੱਕੇ ਆ ਤੇ ਪਿੰਡ ਦੇ ਵਿੱਚ ਬਹੁਤ ਹੁਣ ਕਈ ਮੁੰਡੇ ਜਿਹੜੇ ਆ ਦਾਖਲ ਕਰਾਏ ਉੱਥੇ ਹਸਪੀਟਲ ਦੇ ਵਿੱਚ, ਉਹ ਨਸ਼ਾ ਛੱਡ ਚੁੱਕੇ। ਜਿਹੜੇ ਲਾਸਟ ਕਗਾਰ ਤੇ ਸੀ, ਉਹ ਮੰਨ ਲਓ ਉਹਨਾਂ ਦੇ ਜਦੋਂ ਚੈੱਕਅਪ ਕਰਾਏ, ਉਹਨੂੰ ਹੈਪੇਟਾਈਟਸ ਸੀ ਕਿਸੇ ਨੂੰ ਆ ਰਿਹਾ, ਕਿਸੇ ਨੂੰ ਕੁਝ ਬਿਮਾਰੀਆਂ ਆ ਰਹੀਆਂ ਵਾ, ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਉਹ ਖਤਮ ਹੋਣ ਜਾ ਰਹੀ ਸੀ।
ਸਭ ਤੋਂ ਘਟੀਆ ਨਸ਼ਾ ਜਿਹੜਾ ਉਹ ਸ਼ਰਾਬ ਦਾ ਹੈ। ਕੋਈ ਫੀਮ ਖਾਂਦਾ ਜਾਂ ਕੋਈ ਪੋਸਤ ਖਾਂਦਾ, ਉਹਦਾ ਤੇ ਰਿਜ਼ਲਟ ਸ਼ਾਇਦ ਕੋਈ ਲੇਟ ਆਵੇ, ਦਾਰੂ ਤੁਹਾਨੂੰ ਪੰਜਾਂ ਮਿੰਟਾਂ ਦੇ ਵਿੱਚ ਰਿਜ਼ਲਟ ਦੇ ਦੇਗੀ ਪੀਂਦਿਆਂ।
ਕਿ ਇੱਕ ਬੰਨੇ ਬੋਲੀ ਲਵਾ ਦਿੰਦੀ ਸਰਕਾਰ, ਲੱਖਾਂ ਕਰੋੜਾਂ ਦੇ ਵਿੱਚ ਠੇਕਿਆਂ ਦੀ ਬੋਲੀ ਜਾਂਦੀ ਆ, ਦੂਜੇ ਪਾਸੇ ਨਸ਼ੇ ਨੂੰ ਛੱਡਣ ਦੀ ਮੁਹਿੰਮ ਚਲਾਈ ਜਾਂਦੀ ਆ, ਤੀਜੇ ਪਾਸੇ ਡਾਕਟਰਾਂ ਨੂੰ ਵੀ ਤਿਆਰ ਕੀਤਾ ਜਾਂਦਾ ਕਿ ਇਹ ਨਸ਼ਾ ਛਡਾਓ। ਦੇਖੋ ਇਹ ਸਾਜ਼ਿਸ਼ ਕਿਵੇਂ ਆ। ਅਸੀਂ ਪਹਿਲਾਂ ਵੀ ਕਈ ਵਾਰੀ ਕਹਿ ਚੁੱਕੇ ਕਿ ਰਾਜਨੀਤੀ ਆਵਾਜ਼ ਤੋਂ ਵੱਧ ਬਰੀਕ ਆ, ਜੋ ਦਿਸਦੀ ਨਹੀਂ ਪਰ ਸਮਝ ਆਉਂਦੀ ਸਾਰੀ। ਸਾਥੀਓ, ਅਸੀਂ ਪਿੰਡ ਸੰਤਨਗਰ ਦੇ ਵਿੱਚ ਪਹੁੰਚੇ ਹਾਂ, ਜੋ ਕਿ ਹਰਿਆਣੇ ਸਰਸੇ ਜ਼ਿਲ੍ਹੇ ਦਾ ਇਹ ਪਿੰਡ ਆ, ਪਿੰਡ ਸੰਤਨਗਰ। ਸਾਥੀਓ, ਥੋੜ੍ਹੇ ਦਿਨ ਟਾਈਮ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ ਕਿ ਇਸ ਪਿੰਡ ਦੇ ਵਿੱਚ ਜੋ ਦਾਰੂ ਦੇ ਠੇਕੇ ਉਹ ਚੱਕ ਦਿੱਤੇ ਗਏ। ਵੈਸੇ ਤਾਂ ਇੱਕ ਦੋ ਪਿੰਡ ਹੋਰ ਵੀ ਨਾਲ ਲੱਗਵੇਂ ਜਿਨ੍ਹਾਂ ਤੋਂ ਦਾਰੂ ਦੇ ਠੇਕੇ ਚੱਕ ਦਿੱਤੇ ਗਏ ਆ, ਪਰ ਇਹ ਪਿੰਡ ਸੰਤਨਗਰ ਦੇ ਵਿੱਚ ਇੱਕ ਹੋਰ ਘਟਨਾ ਆਈ ਕਿ ਕੁਝ ਸਾਥੀ ਇੱਥੇ ਠੇਕਾ ਖੋਲ੍ਹਣਾ ਚਾਹੁੰਦੇ ਸੀ, ਪਰ ਪਿੰਡ ਦੇ ਕਾਫੀ ਜ਼ਿਆਦਾ ਲੋਕ ਉਹ ਇੱਕ ਤਰਫਾ ਉਹ ਠੇਕਾ ਨਹੀਂ ਖੁੱਲ੍ਹਣ ਦੇਣਾ ਚਾਹੁੰਦੇ। ਉਹ ਚਾਹੁੰਦੇ ਆ ਕਿ ਇਹ ਸਾਡਾ ਪਿੰਡ ਜਿਹੜਾ ਨਸ਼ਾ ਮੁਕਤ ਹੋਣਾ ਚਾਹੀਦਾ। ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਦੇ ਨਾਲ ਇੱਥੋਂ ਸਾਰੇ ਨਸ਼ੇ ਚੱਕੇ ਗਏ ਸੀ, ਕਿ ਬੰਦ ਕਰ ਦਿੱਤੇ ਗਏ ਸੀ ਪਿੰਡ ਦੇ ਸਹਿਯੋਗ ਦੇ ਨਾਲ ਵੀ। ਪਰ ਅੱਜ ਕੁਝ ਸਾਥੀ ਇੱਥੇ ਠੇਕਾ ਖੋਲ੍ਹਣਾ ਚਾਹੁੰਦੇ ਸੀ, ਪਰ ਤੁਸੀਂ ਦੇਖ ਸਕਦੇ ਹੋ ਇਹ ਕਾਫੀ ਪਿੰਡ ਇਸੇ ਦੇ ਸੰਤਨਗਰ ਦੇ ਜਾਂ ਆਲੇ ਦੁਆਲੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਉਹ ਨ- ਠੇਕੇ ਨੂੰ ਬੰਦ ਕਰਨਾ ਚਾਹੁੰਦੇ। ਉਹ ਨਹੀਂ ਚਾਹੁੰਦੇ ਕਿ ਇਸ ਪਿੰਡ ਸੰਤਨਗਰ ਦੇ ਵਿੱਚ ਸਾਡੇ 'ਚ ਕੋਈ ਵੀ ਕਿਸੇ ਤਰ੍ਹਾਂ ਦਾ ਨਸ਼ਾ ਵਿਕੇ। ਇਹ ਤੁਸੀਂ ਦੇਖ ਸਕਦੇ ਹੋ। ਵੀਰ ਜੀ, ਇੱਧਰ ਦਿਖਾ ਦਿਓ ਤੁਸੀਂ ਵੀ, ਇਹ ਕਾਫੀ ਲੋਕ ਆਏ ਹੋਏ ਆ ਇੱਧਰ ਸਾਡੇ ਕੈਮਰਾਮੈਨ ਦੀ ਬੈਕ ਸਾਈਡ। ਵੀਰ ਜੀ, ਇਹ ਵੀ ਦਿਖਾ ਦਿਓ। ਇਹ ਵੀ ਕਾਫੀ ਲੋਕ ਇਕੱਠੇ ਹੋਏ ਆ ਜੋ ਕਿ ਨਹੀਂ ਚਾਹੁੰਦੇ ਕਿ ਪਿੰਡ ਸੰਤਨਗਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਵਿਕੇ। ਸੋ ਅਸੀਂ ਇਸ ਪਿੰਡ ਦੇ ਹੋਰ ਸਾਥੀਆਂ ਨਾਲ ਵੀ ਗੱਲਬਾਤ ਕਰਾਉਂਦੇ ਆ ਕਿ ਉਹ ਕੌਣ ਲੋਕ ਇਹ ਜਿਹੜੇ ਨਸ਼ਾ ਵੇਚਣਾ ਚਾਹੁੰਦੇ ਨੇ, ਇੱਥੇ ਠੇਕਾ ਖੋਲ੍ਹਣਾ ਚਾਹੁੰਦੇ ਆ।
ਉਹ ਸਾਰੀ ਗੱਲਬਾਤ ਅਸੀਂ ਪਿੰਡ ਦੇ ਸਾਥੀਆਂ ਨਾਲ ਕਰਦੇ ਹਾਂ। ਧੰਨਵਾਦ ਜੀ।
ਨੇ ਇੱਥੇ ਆ ਕੇ ਸਾਡੇ ਫੇਰ ਦੁਬਾਰਾ ਤੋਂ ਇੱਥੇ ਜਗ੍ਹਾ ਦੇ ਵਿੱਚ ਇੱਟਾਂ ਸਟਵਾਈਆਂ ਤੇ ਸਾਡੇ ਪਿੰਡ ਦਾ ਮਾਹੌਲ ਖਰਾਬ ਕੀਤਾ ਤੇ ਬਹੁਤ ਅਮਨ ਸ਼ਾਂਤੀ ਸੀ, ਕਿਸੇ ਪ੍ਰਕਾਰ ਦਾ ਕੋਈ ਕੋਈ ਦਿੱਕਤ ਨਹੀਂ ਸੀ। ਇਹ ਵਾਰ-ਵਾਰ ਸਾਨੂੰ ਆ ਕੇ ਇੱਥੇ ਪਰੇਸ਼ਾਨ ਕਰਦੇ ਆ, ਸਾਡਾ ਆਪਸੀ ਭਾਈਚਾਰਾ ਖਰਾਬ ਕਰਦੇ ਨੇ। ਤੇ ਤੁਹਾਡੇ ਚੈਨਲ ਦੇ ਮਾਧਿਅਮ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਵੀ ਇਹੋ ਜਿਹੀਆਂ ਹਰਕਤਾਂ ਇਹ ਨਾ ਕਰਨ ਜਿਹਦੇ ਨਾਲ ਸਾਡਾ ਭਾਈਚਾਰਾ ਖਰਾਬ ਹੋਵੇ, ਪਿੰਡ ਦਾ ਮਾਹੌਲ ਖਰਾਬ ਹੋਵੇ। ਤੇ ਬੜਾ ਵਧੀਆ ਬੱਚੇ ਨਸ਼ਾ ਛੱਡਣ ਡਏ ਨੇ ਤੇ ਲੇਡੀਜ਼ ਵੱਲੋਂ ਵੀ ਸਾਨੂੰ ਇਹ ਹੀ ਹੈ ਵੀ ਕੋਈ ਘਰਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਲੜਾਈ ਨਹੀਂ ਹੁੰਦੀ ਦਾਰੂ ਪੀ ਕੇ, ਤੇ ਬਹੁਤ ਵਧੀਆ ਅਮਨ ਸ਼ਾਂਤੀ ਹੈ। ਤੇ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦਾ ਵੀ ਧੰਨਵਾਦ ਹੈ ਜਿਨ੍ਹਾਂ ਦੇ ਹੁਕਮ ਸਦਕਾ ਇਹ ਸਾਰਾ ਪਿੰਡ ਤੇ ਸਾਰੀ ਪੰਚਾਇਤ ਰਲ ਕੇ ਇਹ ਉਪਰਾਲਾ ਕਰਨ ਡਏ ਆ। ਹਾਂਜੀ।
ਆਪਣੇ ਪੱਤਰਕਾਰਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸੰਤ ਨਗਰ ਵਿੱਚ ਆਉਣ ਦੇ। ਸਾਡੀ ਤੇ ਇੱਕੋ ਹੀ ਅਰਜ਼ ਹੈ ਵੀ ਜਿਹੜੇ ਠੇਕੇਦਾਰ ਨੇ ਇਹ ਸਾਡੇ ਵਿੱਚ ਲੜਾਈ ਝਗੜਾ ਪਿੰਡ ਦੇ ਵਿੱਚ ਪਾਉਣਾ ਚਾਹੁੰਦੇ ਨੇ। ਅਸੀਂ ਇਹਨਾਂ ਅੱਗੇ ਹੱਥ ਜੋੜੇ ਸਨ ਵੀ ਤੁਸੀਂ ਸਿਆਣੇ ਬਣੋ, ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਹੁਕਮ ਕੀਤਾ ਤੇ ਤੁਸੀਂ ਸਾਡੇ ਪਿੰਡ ਦੇ ਵਿੱਚ ਇਹ ਦਖਲ ਨਾ ਦਿਓ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਾਡੇ ਦੇ ਹੁਕਮ ਦੇ ਉੱਤੇ ਤੁਸੀਂ ਅਦੂਲੀ ਨਾ ਕਰੋ, ਉਹਨਾਂ ਦਾ ਹੁਕਮ ਸਿਰੇ ਚੜ੍ਹਨ ਦਿਓ। ਅਸੀਂ ਇਹਨਾਂ ਅੱਗੇ ਹੱਥ ਜੋੜੇ ਵੀ ਜੇ ਤੁਸੀਂ ਇਹ ਕੰਮ ਨਾ ਹਟੇ ਤੇ ਅਸੀਂ ਤੁਹਾਡਾ ਕੋਈ ਵੀ ਨਾਮਧਾਰੀ ਪਿੰਡ ਦੇ ਵਿੱਚ ਠੇਕਾ ਨਹੀਂ ਚੱਲਣ ਦੇਣਾ। ਮੇਰਾ ਚੈਲੰਜ ਹੈ ਠੇਕੇਦਾਰਾਂ ਨੂੰ, ਇੱਕ ਮਹੀਨੇ ਦੇ ਡੇਢ ਦੇ ਵਿੱਚ ਜਿੰਨੇ ਨਾਮਧਾਰੀ ਪਿੰਡ ਦੇ ਵਿੱਚ ਠੇਕੇ ਨੇ ਇਹਨਾਂ ਦੇ ਅਸੀਂ ਸਾਰੇ ਬੰਦ ਕਰਾਂਗੇ। ਔਰ ਕੋਈ ਵੀ ਜਾਨੀ ਮਾਲੀ ਸਾਡਾ ਨੁਕਸਾਨ ਹੋਇਆ, ਇਹ ਮਹਿੰਦਰ ਸਿੰਘ ਠੇਕੇਦਾਰ, ਜੋਗਿੰਦਰ ਸਿੰਘ ਤੇ ਸੁਖਪਾਲ ਸਿੰਘ, ਇਹਨਾਂ ਤਿੰਨਾਂ ਨੇ ਕਰਾਉਣਾ। ਪ੍ਰਸ਼ਾਸਨ ਨੂੰ ਵੀ ਅਸੀਂ ਇਹ ਗੱਲ ਕਹਿੰਦੇ ਆ ਵੀ ਇਹਨਾਂ ਦੇ ਸਾਡੇ ਕੋਈ ਵੀ ਇੱਥੇ ਨੁਕਸਾਨ ਪਿੰਡ ਦੇ ਵਿੱਚ ਹੋ ਗਿਆ, ਇਹ ਤਿੰਨੇ ਬੰਦੇ ਜ਼ਿੰਮੇਵਾਰ ਨੇ। ਇਹਨਾਂ ਦੇ ਅਸੀਂ ਹੱਥ ਵੀ ਜੋੜੇ ਨੇ, ਇਹਨਾਂ ਦੇ ਅਸੀਂ ਤਰਲੇ ਵੀ ਲਏ ਨੇ ਵੀ ਬਿਲਕੁਲ ਇਹ ਕੰਮ ਤੁਸੀਂ ਸਾਡਾ ਪਿੰਡ ਰਹਿਣ ਦਿਓ। ਚਲੋ ਗੁਰੂ ਜੀ ਨੇ ਹੁਕਮ ਕੀਤਾ, ਸਾਡੇ ਗੁਰੂ ਜੀ ਦਾ ਹੁਕਮ ਪੂਰਾ ਹੋ ਲੈਣ ਦਿਓ, ਤੁਸੀਂ ਇਹ ਕੰਮ ਨਾ ਕਰੋ, ਅਸੀਂ ਪਾਸੇ ਕਿਸੇ ਪਿੰਡ ਵਿੱਚ ਨਹੀਂ ਜਾਂਦੇ। ਮੈਂ ਹੁਣ ਇਹਨਾਂ ਨੂੰ ਤਿੰਨਾਂ ਨੂੰ ਵਾਰ-ਵਾਰ ਇਹ ਗੱਲ ਆਨਾ ਵਾਂ ਵੀ ਇੱਕ ਮਹੀਨੇ ਤੋਂ ਦੇ ਵਿੱਚ ਜੇ ਕੋਈ ਨਾਮਧਾਰੀ ਪਿੰਡ ਦੇ ਵਿੱਚ ਇਹਨਾਂ ਦਾ ਠੇਕਾ ਰਹਿ ਗਿਆ, ਜੋ ਮਰਜ਼ੀ ਕਰ ਲੈਣੇ। ਬਾਕੀ ਮੈਂ ਹੁਣ ਵੀ ਇਹਨਾਂ ਨੂੰ ਇਹ ਗੱਲ ਕਹਿਣਾ, ਪ੍ਰਸ਼ਾਸਨ ਅੱਗੇ ਵੀ ਮੈਂ ਹੱਥ ਜੋੜਨਾ ਵੀ ਸਾਡੇ ਪਿੰਡ ਦੇ ਵਿੱਚ ਸ਼ਾਂਤੀ ਬਣੀ ਰਹਿਣ ਦੇਣ। ਔਰ ਸੀਐਮ ਸਾਹਿਬ ਨੂੰ ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਵਾਂ ਵੀ ਇਹ ਦਾਰੂ ਅਸੀਂ ਨਿਰੀ ਦਾਰੂ ਨਹੀਂ ਬੰਦ ਕਰਾ ਰਹੇ, ਅਸੀਂ ਗੋਲੀਆਂ ਭੁੱਕੀ ਜੋ ਵੀ ਹੈ, ਸਾਡਾ ਪਿੰਡ ਬਿਲਕੁਲ ਸ਼ਾਂਤ ਸੀ। ਇਹ ਠੇਕੇਦਾਰ ਅੱਗ ਲਾਉਂਦੇ ਨੇ ਤੇ ਅੱਗ ਇਹਨਾਂ ਦੇ ਉੱਤੇ ਹੀ ਲੱਗਣੀ ਏ। ਮੈਂ ਹਰ ਇੱਕ ਦੇ ਅੱਗੇ ਹੱਥ ਜੋੜਨਾ ਇਹਨਾਂ ਠੇਕੇਦਾਰਾਂ ਅੱਗੇ, ਹੁਣ ਵੀ ਸਿਆਣੇ ਬਣ ਜਾਓ। ਸਾਡੇ ਪਿੰਡ 'ਚ ਜੇ ਕੋਈ ਤੁਹਾਡੇ ਕੋਲ ਜਾਂਦਾ, ਉਹਨੂੰ ਆਖੋ ਵੀ ਅਸੀਂ ਸੰਤ ਨਗਰ ਦੇ ਵਿੱਚ ਠੇਕਾ ਨਹੀਂ ਦੇਣਾ। ਮੈਂ ਇਹਨਾਂ ਦੇ ਵਾਸਤੇ ਤੇ ਮੈਂ ਸਰਕਾਰ ਨੂੰ ਵੀ ਇਹ ਅਰਜ਼ ਬੇਨਤੀ ਕਰਨਾ ਵੀ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਇਹ ਕੰਮ ਨਾ ਕਰਨ, ਠੇਕੇ ਜਿੱਥੇ ਇਹਨਾਂ ਦੇ ਮਨਜ਼ੂਰ ਨੇ ਉਹ ਚਲਾਣ। ਇਹ ਪਿੰਡ ਦੇ ਵਿੱਚ ਇੱਕ ਪੈਸੇ ਦੇ ਵਾਸਤੇ ਖੋਖੇ ਕਿਸੇ ਤੋਂ ਲੱਖ ਲੈ ਲਿਆ, ਕਿਸੇ ਤੋਂ ਦੋ ਲੈ ਲਿਆ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਖਤਮ ਕਰ ਰਹੇ ਨੇ। ਬਾਕੀ ਆਂਦੇ ਨੇ ਨਸ਼ਾ ਦਾਰੂ ਦਾ ਨਹੀਂ, ਸਭ ਤੋਂ ਨਸ਼ਾ ਮਾੜਾ ਦਾਰੂ ਦਾ ਹੈ। ਅਸੀਂ ਕੋਈ ਵੀ ਆਪਣੇ ਨਾਮਧਾਰੀ ਪਿੰਡਾਂ ਦੇ ਵਿੱਚ ਗੋਲੀ ਗੱਪਾ, ਔਰ ਜਿਹੜੇ ਸਾਡੇ ਪਿੰਡ ਵੇਚਦੇ ਨੇ ਕਦੀ ਹਟ ਜਾਂਦੇ ਨੇ, ਕਦੀ ਲੱਗ ਪੈਂਦੇ ਨੇ, ਸਾਨੂੰ ਸਾਰਾ ਪਤਾ ਹੈ। ਮੈਡੀਕਲ ਵਾਲਿਆਂ ਨੂੰ ਵੀ ਸਾਰਿਆਂ ਨੂੰ ਅਸੀਂ ਅਜੇ ਵੀ ਹੱਥ ਜੋੜ ਕੇ ਇਹ ਗੱਲ ਕਹਿੰਦੇ ਹਾਂ ਵੀ ਪਿੰਡ ਦੇ ਵਿੱਚ ਸ਼ਾਂਤੀ ਬਣੀ ਰਹਿਣ ਦਿਓ ਔਰ ਇਹ ਸ਼ਾਂਤੀ ਨੂੰ ਬਰਕਰਾਰ ਰੱਖੋ।
ਮੈਂ ਠੇਕੇਦਾਰਾਂ ਨੂੰ ਇਹ ਗੱਲ ਕਹਿਣਾ, ਜੇ ਦੋ ਮਹੀਨਿਆਂ ਦੇ ਵਿੱਚ ਤੁਹਾਡੇ ਠੇਕੇ ਰਹਿ ਗਏ ਤੇ ਜੋ ਮਰਜ਼ੀ ਕਰ ਲਿਆ ਜੇ ਤੁਸੀਂ ਇਹ ਕੰਮ ਕਰਦੇ ਰਹੇ। ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਇਹ ਪਿੱਛੇ ਜੇ ਜਦੋਂ ਅਹ, ਤੁਸੀਂ ਉਪਰਾਲਾ ਕੀਤਾ ਠੇਕੇ ਬੰਦ ਕਰਾਉਣ ਦਾ, ਕਿਹੋ ਜਿਹਾ ਪਿੰਡ ਦਾ ਸਹਿਯੋਗ ਇਲਾਕੇ ਦਾ ਮਿਲਿਆ ਸੀ ਠੇਕੇ ਬੰਦ ਕਰਾਉਣ ਦਾ?
ਮੈਂ ਸਭ ਤੋਂ ਪਹਿਲਾਂ ਚੈਨਲ ਵਾਲਿਆਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਬੁਲੰਦ ਕੀਤਾ। ਪਿਛਲੀ ਵਾਰੀ ਜਦੋਂ ਅਸੀਂ ਠੇਕੇ ਬੰਦ ਕੀਤੇ, ਸਾਨੂੰ ਪਿੰਡ 'ਚ ਬਹੁਤ ਉਤਸ਼ਾਹ ਮਿਲਿਆ ਔਰ ਇੱਥੋਂ ਤੱਕ ਕਿ ਉਸ ਤੋਂ ਬਾਅਦ ਸਾਡੇ ਪਿੰਡ ਦੀ ਸ਼ਰਾਬ ਜਿਹੜੀ ਹੈ ਉਹ ਬਿਲਕੁਲ ਵਿਕਣੀ ਬੰਦ ਹੋ ਗਈ। ਹੁਣ ਵੀ ਅਸੀਂ ਜੋ ਸਾਨੂੰ ਸੱਚੇ ਪਾਤਸ਼ਾਹ ਸਤਿਗੁਰੂ ਉਦੈ ਸਿੰਘ ਜੀ ਵੱਲੋਂ ਹੁਕਮ ਹੈ, ਉਸ ਆਦੇਸ਼ ਅਨੁਸਾਰ ਅਸੀਂ ਇਹਨਾਂ ਠੇਕਿਆਂ ਨੂੰ ਬੰਦ ਕਰਨ ਵਿੱਚ ਲੱਗੇ ਹੋਏ ਹਾਂ ਔਰ ਜਿੰਨੇ ਵੀ ਨਸ਼ੇ ਨੇ, ਭੁੱਕੀ ਦਾ, ਗੋਲੀਆਂ ਦਾ, ਸਭ ਨੂੰ ਅਸੀਂ ਪਿਆਰ ਨਾਲ ਸਭ ਤੋਂ ਪਹਿਲਾਂ ਕਹਿੰਦੇ ਹਾਂ। ਇੱਕ ਇੱਕ ਦੇ ਘਰ ਤਿੰਨ ਤਿੰਨ ਵਾਰੀ ਹੱਥ ਜੋੜ ਕੇ ਅਸੀਂ ਉਹਨਾਂ ਨੂੰ ਆਖਿਆ ਕਿ ਇਹ ਕੰਮ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਖਤਮ ਕਰ ਦੇਗੀ। ਇੱਕ ਇੱਕ ਬੱਚਾ ਹੈ ਤੇ ਤੁਸੀਂ ਉਹ ਵੀ ਨਸ਼ਿਆਂ ਦੀ ਰਾਹ ਵਿੱਚ ਜਾ ਰਹੇ ਹੋ ਤੇ ਸਾਡੀ ਆਉਣ ਵਾਲੀ ਸਾਡੀ ਜਾਇਦਾਦ ਸਾਰੇ ਬੱਚੇ ਨੇ, ਹੋਰ ਸਾਡੀ ਜਾਇਦਾਦ ਹੈ ਹੀ ਨਹੀਂ। ਉਹ ਅੱਜ ਵੀ ਅਸੀਂ ਠੇਕੇਦਾਰਾਂ ਨੂੰ, ਉਸ ਤੋਂ ਪਹਿਲਾਂ ਵੀ ਅਸੀਂ ਦੋ ਵਾਰੀ ਠੇਕੇਦਾਰਾਂ ਨੂੰ ਮਿਲੇ ਆ, ਉਹਨਾਂ ਅੱਗੇ ਬੇਨਤੀ ਕੀਤੀ, ਹੱਥ ਜੋੜ ਕੇ ਉਹਨਾਂ ਨੂੰ ਅਰਜ਼ੀ ਕੀਤੀ ਕਿ ਸਾਡੇ ਪਿੰਡ ਵਿੱਚ ਤੁਸੀਂ ਠੇਕਾ ਨਾ ਖੋਲ੍ਹੋ, ਨਹੀਂ ਅਸੀਂ ਖੋਲ੍ਹਣ ਦੇਣਾ। ਅੱਜ ਵੀ ਅਸੀਂ ਇਹ ਉਹਨਾਂ ਨੂੰ ਇਹ ਆਖਦੇ ਹਾਂ ਕਿ ਠੇਕੇ ਵਾਸਤੇ ਤੁਸੀਂ ਸੰਤ ਨਗਰ ਵਿੱਚ ਨਾ ਇਹ ਉਦਮ ਕਰੋ ਤੇ ਨਾ ਹੀ ਅਸੀਂ ਠੇਕਾ ਖੁੱਲ੍ਹਣ ਦੇਣਾ।
प्रशासन से क्या कार्रवाई प्रशासन से क्या कार्रवाई की उम्मीद करते हो?
ਪਰ ਪ੍ਰਸ਼ਾਸਨ ਸਾਡੇ ਨਾਲ ਆ, ਪ੍ਰਸ਼ਾਸਨ ਨੇ ਸਾਡੇ ਨਾਲ ਬਹੁਤ ਸਾਥ ਦਿੱਤਾ। ਹਰ ਕੰਮ ਜਿਹੜਾ ਪ੍ਰਸ਼ਾਸਨ ਸਾਡੇ ਨਾਲ ਹੁਣ ਵੀ ਨਾਲ ਆ, ਪਹਿਲਾਂ ਵੀ ਨਾਲ ਸੀ।
ਠੇਕੇਦਾਰਾਂ ਦੀ ਜਿਹੜੀ ਸਪੋਰਟ ਕਰਦੇ ਹੋ ਕੌਣ ਲੋਕ ਨੇ, ਪਿੰਡ ਦੇ ਜਾਂ ਪਾਸੋਂ?
ਇਹ ਵੇਖੋ ਜੀ, ਹਰੇਕ ਪਿੰਡ ਵਿੱਚ, ਹਰ ਇਲਾਕੇ ਵਿੱਚ ਇਹ ਕੁਝ ਹੁੰਦਾ ਹੀ ਹੈ। ਕੁਝ ਬੰਦੇ, ਅਸੀਂ ਇਹ ਨਹੀਂ ਆਂਦੇ ਕਿ ਨਹੀਂ ਹੋ ਸਕਦਾ ਹੋਣ ਸਾਡੇ ਪਿੰਡ ਦੇ, ਹਾਂਜੀ, ਪਰ ਅਸੀਂ ਉਹਨਾਂ ਜੇ ਕੋਈ ਮਦਦ ਕਰਦਾ ਤਾਂ ਅਸੀਂ ਉਹਦੇ ਅੱਗੇ ਵੀ ਹੱਥ ਬੇਨਤੀ ਕਰਨੇ ਆ ਕਿ ਇਹ ਗੁਰੂ ਜੀ ਦਾ ਮਸਲਾ, ਕਿ ਮੇਰਾ ਨਹੀਂ ਮਸਲਾ, ਪੂਰਨ ਸਿੰਘ ਦਾ ਨਹੀਂ ਮਸਲਾ ਕਿਸੇ ਦਾ, ਇਹ ਮਸਲਾ ਇੱਕ ਸਾਡੇ ਸਮਾਜਿਕ ਮਸਲਾ ਕਿ ਅਸੀਂ ਸਮਾਜ ਦੀ ਕੁਰੀਤੀ ਜਿਹੜੀ ਆ ਉਹ ਬੰਦ ਕਰਨ ਵਾਸਤੇ ਜਾ ਰਹੇ।
अगर एक अगर एक महीने में ठेकेदार अपनी दारू बेचना बंद नहीं करता, ठेका नहीं उठाता, तो आगे क्या अ, बड़ा आंदोलन किया जाएगा?
ਇਸ ਤੋਂ ਵੱਡਾ ਅੰਦੋਲਨ ਹੋਏਗਾ, ਫਿਰ ਅਸੀਂ ਆਪਣਾ ਹੋਰ ਐਕਸ਼ਨ ਲਵਾਂਗੇ, ਠੇਕਾ ਨਹੀਂ ਚੱਲਣ ਦੇਵਾਂਗੇ।
ਲਵਾਂਗੇ ਫਿਰ।
ਠੇਕਾ ਜੀ ਤੁਹਾਡੀ ਪੈਲੀ 'ਚ ਖੁੱਲ੍ਹ ਰਿਹਾ ਸੀ?
ਆ ਮੇਰੇ ਕੋਲ ਠੇਕੇ ਤੇ ਜਾ ਪੈਲੀ ਜਿਹੜੀ ਮੇਰੇ ਕੋਲ ਠੇਕੇ ਤੇ ਆ, ਜਿਹੜੀ ਸੁਖਦੇਵ ਸਿੰਘ, ਜਸਵਿੰਦਰ ਸਿੰਘ ਮਾਨੇ ਦਾ ਪਰਿਵਾਰ, ਉਹਨਾਂ ਦੇ ਨਾਮ ਆ। ਕੁਛ ਥੋੜੇ ਜਿਹੇ ਮਰਲੇ ਜਿਹੜੇ ਆ ਨਾ ਉਹ ਦਿਲਬਾਗ ਸਿੰਘ ਦੇ ਨਾਮ। ਉਹਨੂੰ ਮੈਂ ਡੇਢ ਸਾਲ ਤੋਂ ਮੇਰੇ ਕੋਲ ਠੇਕੇ ਤੇ ਆ, ਉਹ ਧੱਕੇ ਨਾਲ ਇਹਦੇ ਵਿੱਚ ਆਣ ਕੇ ਕਬਜ਼ਾ ਕਰਨਾ ਚਾਹੁੰਦਾ। ਉਹਦੇ ਨਾਲ ਜਿਹੜਾ ਇੱਕ ਇੱਥੋਂ ਦਾ ਬੜਾ ਬਾਹੂਬਲੀ ਬਣਿਆ ਪੁਰਸ਼ੋਤਮ ਸਿੰਘ, ਉਹ ਸਾਡੇ ਮਾਮੇ ਦਾ ਹੀ ਪੁੱਤਰਾ, ਸਾਡਾ ਹੀ ਭਤੀਆ, ਉਹਦੇ ਗਾੜੀ ਜਾ ਕੇ ਅੱਜ ਤੋਂ ਹਫਤਾ ਇੱਕ ਤਰਲੇ ਕੱਢਦੇ ਤੋਂ ਹੋ ਗਿਆ, ਪਰ ਉਹ ਆਪਣੀ ਗੱਲ ਤੋਂ ਬਾਜ਼ ਨਹੀਂ ਆਇਆ। ਅਖੀਰੀ ਫਿਰ ਇਹ ਹੀ ਹੋਇਆ ਜੋ ਅੱਜ ਤੁਹਾਡੇ ਸਾਹਮਣੇ ਆ। ਅਸੀਂ ਅੱਜ ਵੀ ਤੁਹਾਡੇ ਰਾਹੀਂ ਉਹਦੇ ਅੱਗੇ ਵੀ ਬੇਨਤੀ ਕਰਦੇ ਹਾਂ, ਪੁਰਸ਼ੋਤਮ ਸਿੰਘ ਅੱਗੇ ਵੀ ਤੇ ਦਿਲਬਾਗ ਸਿੰਘ ਅੱਗੇ ਵੀ, ਵੀ ਪਿੰਡ ਨੂੰ ਤੂੰ ਅਮਨ ਚੈਨ ਨਾਲ ਵਸਣ ਦੇ ਤੇ ਆਪਾਂ ਅਮਨ ਚੈਨ ਨਾਲ ਵਸੀਏ, ਆਪਣਾ ਜਿਹੜਾ ਭਾਈਚਾਰਾ ਬਣਿਆ ਰਹੇ।
ਜੀ। ਤੇ ਕਹਿੰਦੇ ਵੀ ਇੱਟਾਂ ਉੱਟਾਂ ਸਟਾ ਰੱਖੀਆਂ ਸੀ ਉੱਥੇ, ਕੋਠਾ ਖਾਨਾ ਪਾਉਣ ਲੱਗੇ।
ਇੱਟਾਂ ਉਹਨਾਂ ਸਟਾਈਆਂ ਸੀ, ਉਹ ਅਸੀਂ ਅੱਜ ਚੁੱਕ ਦਿੱਤੀਆਂ। ਜਿੰਨਾ ਚਿਰ ਮੇਰੇ ਕੋਲ ਇੱਕ ਸਾਲ ਤੱਕ ਕਬਜ਼ੇ ਤੇ ਆ ਪੈਲੀ, ਮੈਂ ਠੇਕਾ ਦਿੱਤਾ ਹੋਇਆ, ਓਨਾ ਚਿਰ ਮੈਂ ਇੱਥੇ ਨਹੀਂ ਦਖਲ ਦੇਣ ਦਿਆਂ। ਧੰਨਵਾਦ ਜੀ।
ਸਾਡੀ ਤੇ ਇਹ ਬੇਨਤੀ ਹੈ ਤੁਹਾਡੇ ਰਾਹੀਂ ਜਨਤਾ ਨੂੰ ਵੀ ਨਿਰਾ ਸੰਤ ਨਗਰ ਦਾ ਮਸਲਾ ਨਹੀਂ ਵੀ ਇਹ ਸੰਤ ਨਗਰ ਦਾ ਮਸਲਾ ਹੈ। ਅਸੀਂ ਤੇ ਇਹ ਬੇਨਤੀ ਕਰਾਂਗੇ ਵੀ ਤਕਰੀਬਨ ਤਕਰੀਬਨ ਹਰਿਆਣੇ ਪੰਜਾਬ 'ਚ ਦਾਰੂ ਬੰਦ ਹੋਣੀ ਚਾਹੀਦੀ। ਦੂਜੀ ਗੱਲ ਰਹੀ ਹੈ ਵੀ ਮਹੀਨਾ ਦੋ ਹੋ ਗਏ ਨੇ, ਸਾਡੇ ਕੋਈ ਇੱਥੇ ਆਣ ਕੇ ਸੀਆਈਡੀ ਵਾਲਾ ਪਤਾ ਲਵੇ ਸਾਡੀਆਂ ਬੀਬੀਆਂ ਤੇ ਸਾਡੀਆਂ ਭੈਣਾਂ ਤੋਂ ਵੀ ਕਿੰਨੀ ਆਰਾਮਦਾਰੀ ਹੈ ਤੇ ਕਿੰਨੀ ਕੁ ਸੀਸ ਮਿਲੀ ਹੈ ਸਾਨੂੰ ਇਸ ਕੰਮ।
ਜੀ
ਸਭ ਤੋਂ ਖੁਸ਼ੀ ਦੀ ਤੇ ਇਹ ਗੱਲ ਏ ਬਈ ਨਹੀਂ ਤੇ ਰੋਜ਼ ਹੀ ਕਦੀ ਕਿਸੇ ਨੂੰ ਫੋਨ, ਸਾਡੇ ਘਰ ਦਾ ਝਗੜਾ, ਸਾਡੀ ਧੀ ਜਿਹੜੀ ਏ ਉਹ ਆ ਗਈ ਏ, ਫਲਾਣਾ ਭੱਜ ਗਿਆ, ਫਲਾਣੀ ਸਾਡੀ ਨੂੰਹ ਭੱਜ ਗਈ ਸ਼ਰਾਬ ਤੋਂ।
ਜੀ।
ਉਹਦਾ ਦੋ ਮਹੀਨੇ ਹੋ ਗਏ ਨੇ, ਏਡੀ ਆਰਾਮਦਾਰੀ ਏ ਵੀ ਕੋਈ ਸਾਡਾ ਜ਼ਿਮੀਂਦਾਰਾਂ ਦਾ ਬੱਚਾ ਕੋਈ ਘਰ ਦੇ ਵਿੱਚ ਕਿਸੇ ਤੇ ਕਲੇਸ਼ ਨਹੀਂ ਉਦਣ ਦਾ।
ਹਾਂਜੀ ਸਾਹਿਬ, ਅੱਜ ਫੇਰ ਪਿੰਡ ਨੂੰ ਅੰਦੋਲਨ ਕਰਨਾ ਪਿਆ, ਕੀ ਕਾਰਨ ਹੈ?
ਅਸੀਂ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਪਿਛਲੇ ਚਾਰ ਪੰਜ ਸਾਲਾਂ ਤੋਂ ਇਸ ਤਰ੍ਹਾਂ ਦੀਆਂ ਸਮਾਜਿਕ ਬੁਰਾਈਆਂ ਨਾਲ ਜੂਝ ਰਹੇ ਹਾਂ। ਪਹਿਲਾਂ ਵੀ ਅਸੀਂ ਕਮਿਸ਼ਨਰ ਸਾਹਿਬ ਤੱਕ ਵੀ ਗਏ ਹਾਂ, ਸਰਕਾਰ ਕੋਲੇ ਵੀ ਗਏ ਹਾਂ ਵੀ ਸਾਡੇ ਨਾਮਧਾਰੀ ਪਿੰਡਾਂ ਦੇ ਵਿੱਚ ਸ਼ਰਾਬ ਦੇ ਠੇਕੇ ਨਾ ਖੋਲ੍ਹੇ ਜਾਣ, ਨਸ਼ੇ ਬੰਦ ਕਰਵਾਏ ਜਾਣ ਪੂਰੀ ਤਰ੍ਹਾਂ। ਉਦੋਂ ਵੀ ਕਮਿਸ਼- ਕਮਿਸ਼ਨਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਅਸੀਂ ਇਹ ਇਲਾਕਾ ਡਰਾਈ ਕਰ ਦਿਆਂਗੇ, ਫੇਰ ਡਰਾਈ ਨਹੀਂ ਕੀਤਾ। ਇਹ ਠੇਕੇਦਾਰ ਜਿਹੜੇ ਨੇ, ਇਹ ਆਪਦੇ ਕਰਿੰਦਿਆਂ ਦੇ ਦੋ ਚਾਰਾਂ ਦੇ ਪਿੰਡਾਂ 'ਚ ਚਲਾਨ ਕਰਵਾ ਕੇ ਇੱਕ ਲੀਗਲੀ ਪੁਆਇੰਟ ਬਣਾ ਕੇ ਚਲੇ ਜਾਂਦੇ ਜੀ, ਉੱਥੇ ਤੇ ਨਜਾਇਜ਼ ਸ਼ਰਾਬ ਵੇਚਦੇ ਆ। ਸਾਡੇ ਪਿੰਡਾਂ ਦੇ ਵਿੱਚ ਕਦੀ ਵੀ ਕਿਸੇ ਨੇ ਨਜਾਇਜ਼ ਸ਼ਰਾਬ ਨਾ ਕੱਢੀ ਆ, ਨਾ ਕਦੀ ਵੇਚੀ ਆ। ਇਹ ਠੇਕੇਦਾਰ ਆਪਦੀ ਦਾਦਾਗਿਰੀ ਕਰਕੇ ਧੱਕੇ ਨਾਲ ਇਹਨਾਂ ਪਿੰਡਾਂ ਦੇ ਵਿੱਚ ਸ਼ਰਾਬ ਵੇਚਣੀ ਚਾਹੁੰਦੇ ਆ ਤੇ ਹੋਰ ਨਸ਼ੇ ਵੀ ਇਹੀ ਵਿਕਾਉਂਦੇ ਨੇ ਰਲ ਕੇ ਲੋਕਾਂ ਦੇ ਨਾਲ। ਤੇ ਅਸੀਂ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਇਹਨਾਂ ਪਿੰਡਾਂ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਵਿਕਣ ਦੇਵਾਂਗੇ। ਕਰੀਬ ਸਾਡੇ ਵੀਹ ਪੱਚੀ ਪਿੰਡ ਨੇ ਸਰਸੇ ਜ਼ਿਲ੍ਹੇ ਦੇ ਇਸ ਕੋਨੇ ਦੇ ਵਿੱਚ। ਮੈਡੀਕਲਾਂ ਦੇ ਉੱਤੇ ਹੋਰ ਜਿਹੜੇ ਜਿਹੜੇ ਬੰਦੇ ਇਸ ਤਰ੍ਹਾਂ ਦੇ ਗਲਤ ਕੰਮ ਕਰਦੇ ਸੀ, ਪਿਛਲੇ ਦੋ ਤਿੰਨ ਮਹੀਨਿਆਂ ਤੋਂ ਲਗਾਤਾਰ ਪਿੰਡ ਦੇ ਵਿੱਚ ਬੀਬੀਆਂ ਦੇ ਸੰਗਠਨ, ਬੰਦਿਆਂ ਦੇ, ਪੰਚਾਇਤ ਸਾਰੇ ਹੀ ਜਦੋਜਹਿਦ ਕਰ ਰਹੇ ਆ। ਸਰਕਾਰ ਕੋਲੋਂ ਵੀ ਅਸੀਂ ਮੰਗ ਕਰਦੇ ਹਾਂ, ਚੌਧਰੀ ਰਣਜੀਤ ਸਿੰਘ ਸਾਡੇ ਕੈਬਨਿਟ ਮਿਨਿਸਟਰ ਨੇ, ਉਹ ਵੀ ਸਾਡੀ ਸਰਕਾਰ ਕੋਲ ਮੰਗ ਕਰਨ ਕਿ ਨਾਮਧਾਰੀ ਬੈਲਟ ਦੇ ਪਿੰਡਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਜਿਹੜਾ ਉਹ ਵਰਜਿਤ ਕੀਤਾ ਜਾਵੇ ਤੇ ਸਾਡੀ ਸਰਕਾਰ ਕੋਲ ਇਹੀ ਮੰਗ ਹੈ।
ਸੁਖਦੇਵ ਜੀ, ਕੀ ਕਹਿਣਾ ਚਾਹੋਗੇ? ਅੱਜ ਪਿੰਡ ਨੇ ਫੇਰ ਵੱਡਾ ਉਪਰਾਲਾ ਕਰਕੇ ਨਸ਼ੇ ਬੰਦ ਨੂੰ ਠੇਕਾ ਬੰਦ ਕਰਾਉਣਾ ਚਾਹਿਆ ਫਿਰ।
ਪਹਿਲਾਂ ਧੰਨਵਾਦ ਕਰਦੇ ਤੁਹਾਡਾ ਮੀਡੀਆ ਦਾ, ਜਿਹੜਾ ਸਾਡੇ ਛੋਟੇ ਜਿਹੇ ਸੱਦੇ ਦੇ ਜਿਹੜਾ ਹਰ ਜਗ੍ਹਾ ਪਹੁੰਚਦੇ ਜੋ।
ਔਰ ਧੰਨਵਾਦ ਕਰਦੇ ਸ਼੍ਰੀ ਸਤਿਗੁਰੂ ਉਦੇ ਸਿੰਘ ਜੀ ਦਾ ਕੋਟਨ ਕੋਟ, ਜਿਨ੍ਹਾਂ ਨੇ ਉਪਰਾਲਾ ਹੁਕਮ ਕੀਤਾ ਪਿੰਡ ਨੂੰ ਔਰ ਨਗਰ ਪੰਚਾਇਤ ਦਾ, ਸਾਰੇ ਪਿੰਡ ਵਾਸੀਆਂ ਦਾ, ਜਿਹੜਾ ਇੰਨਾ ਇਕੱਠ ਕਰਕੇ ਆਪਣੇ ਪਿੰਡ ਵਾਸੀ ਜਿਹੜੇ, ਇਹ ਇਕੱਲੇ ਦਾ ਕੰਮ ਨਹੀਂ ਹੈਗਾ ਜੀ ਨਸ਼ੇ ਬੰਦ ਕਰਾਉਣਾ, ਸਾਰੇ ਪਿੰਡ ਦਾ। ਹੁਣ ਤੁਸੀਂ ਵੇਖ ਲਓ ਪਿੰਡ ਦੇ ਵਿੱਚ ਜਾ ਕੇ ਘੱਟੋ ਘੱਟ ਸੱਠ ਤੋਂ ਸੱਤਰ ਪਰਸੈਂਟ ਜਿਹੜਾ ਵਾ ਕਿ ਮੰਨ ਲਓ ਅਮਨ ਸ਼ਾਂਤੀ ਆ ਪਿੰਡ ਦੇ ਵਿੱਚ। ਜਿਹੜੇ ਲੋਕ ਦਿਨੇ ਪੀ ਪੀ ਕੇ ਡਿੱਗਦੇ ਸੀ ਜਾਂ ਲੜਾਈਆਂ ਝਗੜੇ ਸੀ, ਉਹ ਬੰਦ ਹੋ ਚੁੱਕੇ ਆ ਤੇ ਪਿੰਡ ਦੇ ਵਿੱਚ ਬਹੁਤ ਹੁਣ ਕਈ ਮੁੰਡੇ ਜਿਹੜੇ ਆ ਦਾਖਲ ਕਰਾਏ ਉੱਥੇ ਹਸਪੀਟਲ ਦੇ ਵਿੱਚ, ਉਹ ਨਸ਼ਾ ਛੱਡ ਚੁੱਕੇ ਆ। ਜਿਹੜੇ ਲਾਸਟ ਕਗਾਰ ਤੇ ਸੀ, ਉਹ ਮੰਨ ਲਓ ਉਹਨਾਂ ਦੇ ਜਦੋਂ ਚੈੱਕਅਪ ਕਰਾਏ, ਉਹਨੂੰ ਹੈਪੇਟਾਈਟਸ ਸੀ ਕਿਸੇ ਨੂੰ ਆ ਰਿਹਾ, ਕਿਸੇ ਨੂੰ ਕੁਛ ਬਿਮਾਰੀਆਂ ਆ ਰਹੀਆਂ ਵਾ, ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਉਹ ਖਤਮ ਹੋਣ ਜਾ ਰਹੀ ਸੀ। ਤੇ ਬੜਾ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੇ ਆ ਜਿਹੜਾ ਉਹਨਾਂ ਉਪਰਾਲਾ ਕੀਤਾ, ਉਹਨਾਂ ਨੇ ਹੁਕਮ ਕੀਤਾ ਪਿੰਡ ਨੂੰ। ਤੇ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਸਾਰੇ ਜਿੱਦਾਂ ਅੱਜ ਸਹਿਯੋਗ ਦਿੱਤਾ ਵਾ ਉੱਦਾਂ ਸਾਰੇ ਸਹਿਯੋਗ ਕਰੋ ਕਿ ਤਾਂ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਆਪਣੀ ਜਨਰੇਸ਼ਨ ਜਿਹੜੀ ਬਚ ਸਕੇ। ਇੰਨਾ ਕਹਿੰਦਾ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਮੁੱਚੀ ਸੰਗਤ ਦਾ ਸੰਯੋਗ ਹੈ ਸਾਰਾ ਨਸ਼ੇ ਦੇ ਵਿਰੁੱਧ, ਕਿ ਨਸ਼ਾ ਜਿਹੜਾ ਹੈ ਬਹੁਤ ਭੈੜੀ ਬਿਮਾਰੀ ਹੈ ਔਰ ਸਰਕਾਰ ਵੱਲੋਂ ਇਹਨੂੰ ਮਨਜ਼ੂਰੀ ਦਿੱਤੀ ਜਾਂਦੀ ਹੈ ਔਰ ਸਭ ਤੋਂ ਘਟੀਆ ਨਸ਼ਾ ਜਿਹੜਾ ਉਹ ਸ਼ਰਾਬ ਦਾ ਹੈ। ਕੋਈ ਫੀਮ ਖਾਂਦਾ ਜਾਂ ਕੋਈ ਪੋਸਤ ਖਾਂਦਾ, ਉਹਦਾ ਤੇ ਰਿਜ਼ਲਟ ਸ਼ਾਇਦ ਕੋਈ ਲੇਟ ਆਵੇ, ਦਾਰੂ ਤੁਹਾਨੂੰ ਪੰਜਾਂ ਮਿੰਟਾਂ ਦੇ ਵਿੱਚ ਰਿਜ਼ਲਟ ਦੇ ਦੇਗੀ, ਪੀਂਦਿਆਂ ਪੀਂਦਿਆਂ ਬੰਦਾ ਆਊਟ ਹੋ ਜਾਂਦਾ, ਉਹਨੂੰ ਮਨਜ਼ੂਰੀ ਦਿੰਦੀ ਹੈ। ਅਸੀਂ ਇਹ ਰਿਕੁਐਸਟ ਕਰਦੇ ਹਾਂ ਪਿੰਡ ਦਾ ਵੀ ਸਮੁੱਚਾ ਜਿਹੜਾ ਸਾਡੇ ਭਾਈਚਾਰਾ, ਜੇ ਕੋਈ ਕਿਸੇ ਨੂੰ ਠੇਕੇ ਤੇ ਜ਼ਮੀਨ ਦਿੰਦਾ ਜਾਂ ਕਿੱਦਾਂ, ਉਹ ਆਪਣੇ ਸਮਾਜ ਨਾਲ ਰਲ ਕੇ ਚੱਲੇ। ਨਸ਼ਾ ਜਿਹੜਾ ਮਾੜਾ ਕੱਲ੍ਹ ਨੂੰ ਆਪਣੇ ਬੱਚਿਆਂ ਲਈ ਵੀ ਆ ਸਕਦਾ। ਤੇ ਗਰੀਬ ਨਵਾਜ ਦਾ ਵੀ ਸਖਤ ਆਦੇਸ਼ ਨੇ ਵੀ ਸਾਰੇ ਰਲ ਕੇ ਭਾਈਚਾਰਾ ਤੁਸੀਂ ਆਪਣਾ ਬੱਚਿਆਂ ਨੂੰ ਬਚਾਓ, ਆਉਣ ਵਾਲੀ ਜਨਰੇਸ਼ਨ ਨੂੰ ਬਚਾਓ, ਆਪ ਵੀ ਬਚੋ, ਸਵਸਥ ਰਹੋ। ਤੇ ਇਹੋ ਹੀ ਅਰਜ਼ ਹੈ ਵੀ ਸਾਰਾ ਭਾਈਚਾਰਾ ਰਲ ਕੇ ਇਹ ਬੁਰਾਈ ਨੂੰ ਆਪਾਂ ਕੁਰੀਤੀ ਨੂੰ ਕੱਢੀਏ ਸਮਾਜ ਦੇ ਵਿੱਚੋਂ ਔਰ ਨਾਮਧਾਰੀ ਸਮਾਜ ਕੀ ਹੋਰ ਵੀ ਜਿੰਨੇ ਵੀਰ ਨੇ ਇਲਾਕਾ ਜਿਹੜਾ ਸਾਰਾ ਉਹਦੇ ਤੇ ਕਿਰਪਾ ਰਵੇ ਔਰ ਨਸ਼ਿਆਂ ਤੋਂ ਅਸੀਂ ਬਚ ਸਕੀਏ। ਇਹੋ ਹੀ ਆਪਣੀ ਅਰਜ਼ ਹੈ ਜੀ।
ਧੰਨ ਸ੍ਰੀ ਸਤਿਗੁਰੂ ਜੀ, ਜੋ ਸਾਡੇ ਪਿੰਡ ਤੇ ਆ ਕਿਰਪਾ ਕੀਤੀ ਆ, ਇੱਕ ਆਪਣਾ ਦੇਸ਼ ਦੇ ਕੇ ਸਾਰੀ ਸੰਗਤ ਨੂੰ ਮਗਰ ਲਾ ਕੇ ਇੱਕ ਸਾਡੇ ਪਿੰਡ ਤੋਂ ਕੋਹੜ ਕੱਢ ਰਹੇ ਨੇ। ਮੈਂ ਸਤਿਗੁਰੂ ਜੀ ਦਾ ਨਸ਼ੇ ਵੱਲੋਂ ਹਟਾਉਣ ਵਿੱਚ ਦਿਲੋਂ ਧੰਨਵਾਦ ਕਰਦਾ ਤੇ ਮੈਂ ਠੇਕੇਦਾਰਾਂ ਨੂੰ ਬੇਨਤੀ ਕਰਦਾ ਕਿ ਉਹ ਇਸ ਗੱਲ ਨੂੰ ਸਮਝ ਲੈਣ ਕਿ ਸਾਰੀ ਦੁਨੀਆ ਇੱਕ ਪਾਸੇ ਆ, ਤੁਸੀਂ ਵੀ ਸਿਆਣੇ ਬਣ ਜਾਓ, ਪੈਸਾ ਕਿਹੜਾ ਨਾਲ ਜਾਣਾ। ਇਹ ਬੁਰਾਈ ਨੂੰ ਖਤਮ ਤੇ ਨੌਜਵਾਨ ਮੁੰਡਿਆਂ ਨੂੰ ਕਹਿਣਾ ਕਿ ਤੁਸੀਂ ਆਪਣੇ ਮਨਾਂ ਤੇ ਕਾਬੂ ਪਾਓ, ਇਹ ਬੁਰਾਈ ਨੂੰ ਛੱਡ ਦਿਓ। ਸੌ ਰੁਪਏ ਕਮਾਉਂਦੇ ਹੋ, ਸੱਤ ਸੌ ਨਸ਼ਾ ਖਾ ਜਾਂਦੇ ਹੋ ਤੇ ਔਰਤਾਂ, ਭੈਣਾਂ, ਬੀਬੀਆਂ ਘਰਾਂ ਤੇ ਬੁਰਾ ਹਾਲ ਹੋ ਰਿਹਾ। ਆਪਣੇ ਬੱਚੇ ਪੜ੍ਹਾਓ, ਸੁੱਖ ਲਓ। ਧੰਨਵਾਦ, ਮਿਹਰਬਾਨੀ।
ਤਾਂ ਕਿ ਇਸ ਪਿੰਡ ਦੀ ਨੌਜਵਾਨੀ ਨੂੰ ਬਚਾਇਆ ਜਾ ਸਕੇ, ਇਸ ਪਿੰਡ ਦਾ ਮਾਹੌਲ ਖਰਾਬ ਨਾ ਹੋਵੇ ਕਿਸੇ ਵੀ ਤਰ੍ਹਾਂ ਦਾ। ਇਹ ਪਿੰਡ ਦੇ ਸਹਿਯੋਗ ਦੇ ਨਾਲ ਇਹ ਸਾਰੇ ਨਾਲ ਦਾਰੂ ਦਾ ਠੇਕਾ ਬੰਦ ਕਰਵਾਇਆ ਸੀ। ਅੱਜ ਫੇਰ ਨੌਬਤ ਆਈ ਕਿ ਕੁਝ ਕੁ ਲੋਕ ਜਿਹੜੇ ਠੇਕਾ ਖੋਲ੍ਹਣਾ ਚਾਹੁੰਦੇ, ਠੇਕੇਦਾਰਾਂ ਨੂੰ ਸਪੋਰਟ ਕਰਦੇ, ਪਰ ਪਿੰਡ ਨੇ ਫਿਰ ਇਕੱਠੇ ਹੋ ਕੇ ਉਹ ਠੇਕੇਦਾਰਾਂ ਨੂੰ ਅਪੀਲ ਕੀਤੀ, ਪਿੰਡ ਦੇ ਜਿਹੜੇ ਲੋਕ ਉਹਨਾਂ ਦਾ ਸਾਥ ਦਿੰਦੇ ਉਹਨਾਂ ਨੂੰ ਅਪੀਲ ਕੀਤੀ। ਅਸੀਂ ਇੱਕ ਗੱਲ ਕਹਿ ਦਈਏ ਕਿ ਇਹ ਸਰਕਾਰਾਂ ਪਹਿਲੋਂ ਤੇ ਲੱਖਾਂ ਕਰੋੜਾਂ ਦੇ ਵਿੱਚ ਬੋਲੀਆਂ ਲ- ਲੱਗਦੀਆਂ ਠੇਕੇ ਦੀਆਂ, ਠੇਕੇ ਲਏ ਜਾਂਦੇ ਆ, ਬਾਅਦ ਵਿੱਚ ਸਰਕਾਰਾਂ ਹੀ ਉਹਦੀ ਮੁਹਿੰਮ ਚਲਾ ਦਿੰਦੀ ਆ ਕਿ ਨਸ਼ਾ ਛਡਾਉਣ ਦੀ, ਨਸ਼ੇ ਨੂੰ ਰੋਕਣ ਦੀ, ਵਿਗਿਆਪਨ ਦਿੱਤੇ ਜਾਂਦੇ ਆ। ਇਹ ਸਰਕਾਰਾਂ ਨੂੰ ਇਹ ਵੀ ਅਪੀਲ, ਜੇ ਪਿੰਡ ਚਾਹੁੰਦਾ ਤੇ ਇੱਥੇ ਨਸ਼ਾ ਨਾ ਕੀਤਾ ਜਾਵੇ, ਠੇਕੇ ਬੰਦ ਕਰ ਦਿੱਤੇ ਜਾਣ। ਇਹ ਪਿੰਡ ਵੱਲੋਂ ਅਪੀਲ ਅਸੀਂ ਵੀ ਆਪਣੇ ਚੈਨਲ ਰਾਹੀਂ ਕਹਿ ਦਿੰਦੇ ਆ ਕਿ ਇੱਕ ਬੰਨੇ ਬੋਲੀ ਲਵਾ ਦਿੰਦੀ ਸਰਕਾਰ, ਲੱਖਾਂ ਕਰੋੜਾਂ ਦੇ ਵਿੱਚ ਠੇਕਿਆਂ ਦੀ ਬੋਲੀ ਜਾਂਦੀ ਆ, ਦੂਜੇ ਪਾਸੇ ਨਸ਼ੇ ਨੂੰ ਛੱਡਣ ਦੀ ਮੁਹਿੰਮ ਚਲਾਈ ਜਾਂਦੀ ਆ, ਤੀਜੇ ਪਾਸੇ ਡਾਕਟਰਾਂ ਨੂੰ ਵੀ ਤਿਆਰ ਕੀਤਾ ਜਾਂਦਾ ਕਿ ਇਹ ਨਸ਼ਾ ਛਡਾਉ। ਦੇਖੋ ਇਹ ਸਾਜ਼ਿਸ਼ ਕਿਵੇਂ ਆ। ਅਸੀਂ ਪਹਿਲਾਂ ਵੀ ਕਈ ਵਾਰੀ ਕਹਿ ਚੁੱਕੇ ਕਿ ਰਾਜਨੀਤੀ ਆਵਾਜ਼ ਤੋਂ ਵੱਧ ਬਰੀਕ ਆ, ਜੋ ਦਿਸਦੀ ਨਹੀਂ ਪਰ ਸਮਝ ਆਉਂਦੀ ਸਾਰੀ। ਇਸ ਕਰਕੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਵੀ ਜਿੱਥੇ ਵੀ ਠੇਕੇਦਾਰ ਜਾਂ ਕੋਈ ਵੀ ਇਹ ਰਾਜਨੀਤੀ ਕਰਦੇ ਆ ਕਿ ਪਿੰਡ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ, ਨੌਜਵਾਨੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਆ, ਉੱਥੇ ਪਿੰਡ ਦੇ ਲੋਕ ਇਕੱਠੇ ਹੋ ਜਾਣ। ਇਸੇ ਤਰ੍ਹਾਂ ਹੀ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਪਿੰਡ ਦੇ ਲੋਕ ਵਿਰੋਧ ਪ੍ਰਦਰਸ਼ਨ ਕਰ ਰਹੇ ਆ ਇਹ ਠੇਕੇਦਾਰਾਂ ਦੇ ਖਿਲਾਫ, ਠੇਕੇ ਦੇ ਨਸ਼ੇ ਦੇ ਖਿਲਾਫ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।